ਸਸੀ ਗੱਲ ਕਿਸਾਨ ਭਰਾਵੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਆ ਸੀਜ਼ਨ ਬਿਲਕੁਲ ਨੇੜੇ ਆ ਚੁੱਕਿਆ ਤੇ ਅੱਜ ਦੇ ਟਰੈਕਟਰਾਂ ਦੇ ਮੰਡੀ ਤੇ ਕੀ ਰੇਟ ਆ ਕਿਹੜੇ ਕਿਹੜੇ ਮਾਡਲ ਆਏ ਹੋਏ ਆ ਕਿਹੜੇ ਕਿਹੜੇ ਟਰੈਕਟਰ ਜ਼ਿਆਦਾ ਗਿਣਤੀ ਚ ਇੱਥੇ ਪਹੁੰਚੇ ਹੋਏ ਆ ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਆਂ ਸ਼ੇਅਰ ਸੋ ਜੁੜੇ ਰਹੋ ਵੀਡੀਓ ਨਾਲ ਪਹਿਲਾ ਟਰੈਕਟਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆਂ ਐਚ ਐਮਟੀ 511 ਰੰਗ ਰੋਮਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 60 ਤੋਂ 65 ਪੈਸੇ ਟਾਇਰ ਦੀ ਗੁੱਡੀ ਕਹਿ ਸਕਦੇ ਹਾਂ 16 ਦੇ ਟਾਇਰਾਂ ਚ ਐਮ ਆਰਐਫ ਦੇ ਟਾਇਰ ਆ ਮਾਡਲ ਇਹ 98 2 ਲੱਖ ਤੇ 85000 ਰੁਪਏ ਮਾਲਕ ਦੀ ਡਿਮਾਂਡ ਆਈ ਪੰਜਾਬ ਨੰਬਰ ਟਰੈਕਟਰ ਫੀ ਵੀ 0 5 ਉਹਦੇ ਨਾਲ ਆ ਗਿਆ ਜੀ ਫਾਰਮ ਡੀ ਐਕ ਰੰਗ ਰੋਮਨ ਤੁਸੀਂ ਦੇਖ ਸਕਦੇ ਨੇ ਟਰੈਕਟਰ ਦਾ ਠੀਕ ਠਾਕ ਆ ਪੈਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ ਐਮ ਆਰ ਦੀ 14 ਦੇ ਟਾਇਰਾਂ ਦੇ 2004 ਮਾਡਲ ਦੀ ਮੰਗ 2 ਲੱਖ 75000 ਰੁਪਏ ਉਸਦੇ ਨਾਲ ਇੱਕ ਹੋਰ ਆ ਗਿਆ ਜੀ ਨਾਟ 11 ਐਚ ਐਮ ਟੀ ਐਕਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ 95 ਮਾਡਲ ਦਾ 2 ਲੱਖ 25000 ਰੁਪਏ ਮਾਲਕ ਦੀ ਡਿਮਾਂਡ ਹੈ ਰੰਗ ਰੋਵਨ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਆ ਉਸਦੇ ਨਾਲ ਆ ਗਿਆ 3600 ਫੋਰਟ ਪੇਂਟ ਹੋਇਆ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਜੋ ਬੈਕ ਸਾਈਡ ਦੇ ਨੇ ਠੀਕ ਠਾਕ ਆ ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ 76 ਮਾਡਲ ਦਾ 1,60,000 ਰੁਪਇਆ ਡਿਮਾਂਡ ਆ ਮਾਰਕ ਦੇ ਤੇ ਨਾਲ ਆ ਗਿਆ ਸਵਰਾਜ 855 ਟਾਇਰਾਂ ਦੀ ਕੰਡੀਸ਼ਨ ਸਾਫ਼ ਆ 2004 ਮਾਡਲ ਦਾ 2,90,000 ਰੁਪਇਆ ਡਿਮਾਂਡ ਆ ਤੇ ਨਾਲ ਆ ਗਿਆ 2511

ਕੋਟਾ ਦਾ ਵੇਖਣ ਮਨ ਆ ਰਹੀ ਬਾਕੀ ਬਾਕੀ ਸਮਾਰਗੇ ਸਮਾਰੋਚ ਰੰਗ ਰੋਗ ਦੇਖ ਸਕਦੇ ਜੋ ਵੀ ਇੱਥੇ ਉਹਾਂ ਦੇਖਾ ਰਹੇ ਪੈਕਟ ਦੇ ਲੈ ਲਾ ਦੇ ਰਿਹਾ ਫਰੰਟ ਦੇ ਪਰ ਵੀ ਸਾਥ ਪੰਜਾਬ ਨੰਬਰ ਆ ਪੀ ਪੀ ਉੱਪਰ 2001 ਮਾਡਲ ਆ 2 ਲੱਖ ਤੇ 65000 ਰੁਪਿਆ ਮਾਲਕ ਦੀ ਦਮਾ ਦੇ ਉਸ ਦੇ ਨਾਲ 60 ਸੋਨਾਂਲੀ ਤਰ੍ਹਾਂ ਦੇ ਨਾਲ ਇੱਕ ਹੋਰ ਆ ਗਿਆ ਇਹ ਪਾਵਰ ਸਟੇਰ ਨਾਲ ਉਹਦੇ ਜੋ ਟਾਇਰ ਆ ਬੈਕ ਸਾਈਡ ਦੇ ਕਾਲੀ ਪੰਤਾਲੀ ਕਾਸੀ ਕਹਿ ਸਕਦੇ 2008 ਮਾਡਲ ਆ 3 ਲੱਖ ਤੇ 35000 ਰੁਪਿਆ ਮਾਲਕ ਦੀ ਡਿਮਾਂਡ ਉਹਦੇ ਨਾਲ ਆ ਗਈ 855 ਰੰਗ ਰੋਗੰ ਦਾ ਟਰੈਕਟਰ ਸਾਫ ਆ ਚੈਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ ਪੰਜਾਬ ਨੰਬਰ ਆ ਪੀਪੀ 25 2010 ਮਾਡਲ ਆ 3 ਲੱਖ ਤੇ 65000 ਰੁਪਿਆ ਮਾਲਕ ਦੀ ਡਿਮਾਂਡ ਉਹਦੇ ਨਾਲ ਆ ਗਈ 2000 ਮਾਡਲ 735 ਟਾਇਰ ਬਲ ਕੋ ਨਵੇਂ ਆ ਜੀ ਚਾਰੇ 2,25,000 ਰੁਪਏ ਮਾਲਕ ਦੀ ਡਿਮਾਂਡ ਬਾਹਰ ਪੰਪਾਲਾ ਟਰੈਕਟਰ ਹੈ ਰੰਗ ਰੋਗਾਂ ਦਾ ਵੀ ਬਿਲਕੁਲ ਸਾਫ਼ ਦੇ ਨਾਲ ਆ ਗਈ ਇੱਕ ਟਰਾਲੀ ਵਕਾਉ ਇਥੇ 88 ਮਾਡਲ ਆ ਜੀ ਬੇਦਾਗ ਟਾਇਰ ਆ ਓ ਸੌਰੀ 88,000 ਰੁਪਏ ਡਿਮਾਂਡ ਹੈ ਵਿੱਚੋਂ ਚਾਦਰ ਵਗੈਰਾ ਇਸ ਦੀ ਬਿਲਕੁਲ ਸਾਫ਼ ਹੈ ਦੇ ਨਾਲ ਜੋ ਗੱਡਾ ਉਹ ਦਿਖਾਈ ਦੇ ਰਿਹਾ ਹੈ ਸੁਭਿਦੇਤ ਉਹਨਾਂ ਦਾ ਜਿਆ ਜੇ ਲੱਗ ਗਿਆ ਉਹਨਾਂ ਦਾ ਵੀ ਪ੍ਰਾਣੀਆ ਟਰਾਲੀਆਂ ਕੀ ਰੇਟ ਮਿਲ ਜਾਂਦੇ ਕੋਈ ਨੰਬਰ ਫਸ ਤੇ ਲਿਖਿਆ ਨਹੀਂ ਨਹੀਂ ਤਾਂ ਤੁਹਾਡੇ ਨਾਲ ਜਰੂਰ ਸ਼ੇਅਰ ਕਰ ਦੇ ਜਿੰਨ ਆ ਗਈ 3620 ਸ਼ੈਲ ਟਾਇਰ ਤਾਂ ਬਿਲਕੁਲ ਸਾਫ ਕੰਡੀਸ਼ਨ ਦੇ 9462 2 ਲੱਖ ਤੇ 25000 ਰੁਪਏ ਡਿਮਾਂਡ ਇੰਜਨ ਤੇ ਗੇਅਰ ਦਾ ਕੰਮ ਹੋਇਆ ਜੀ ਕਿਉਂਕਿ ਭਾਈਆਂ ਨੇ ਫਰੰਟ ਤੇ ਲਿਖਿਆ ਹੋਇਆ ਕਿ ਇੰਜਨ ਤੇ ਗੇਅਰ ਦਾ ਕੰਮ ਕੰਪਲੀਟ ਹੋਇਆ ਸਾਰਾ ਇਹ ਸੋ ਆਪਣੇ ਨਾਲ ਹੋਰ ਵੀ ਟਰੈਕਟਰ ਆ ਜਿਵੇਂ ਉਹ ਵੀਡੀਓ ਦੇ ਨਾਲ ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਆ ਪਾ ਨੂੰ ਅਰਜਨ 605 ਨੰਬਰ ਆ ਰਿਹਾ ਦਾ ਰੰਗ ਰੋਗੰਦਾ ਟਰੈਕਟਰ ਸਾਫ ਆ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਆ ਪਾਵਰ ਸਟੀਅਰ ਨਾਲ ਇਸ ਦੇ ਮਾਡਲ ਦੀ ਗੱਲ ਕਰੀਏ ਮਾਡਲ 2011 3 ਲੱਖ 98000 ਰੁਪਿਆ ਡਿਮਾਂਡ ਹੈ ਕਦੀ ਉਸ ਦੇ ਨਾਲ ਆ ਗਿਆ ਇਹ ਫਾਰਮ 98 ਮਾਡਲ 1 ਲੱਖ 85000 ਰੁਪਏ ਡਿਮਾਂਡ ਹੈ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੋ 50 ਪੈਸੇ ਹੈ ਉਹਦੇ ਨਾਲ ਆ ਗਿਆ 475 97 ਮਾਡਲ 1 ਲੱਖ 55000 ਰੁਪਏ ਡਿਮਾਂਡ ਹੈ ਬੈਕ ਸਾਈਡ ਦੇ ਟਾਇਰ ਸਾਫ ਹੈ 프ਰੰਟ ਦੇ ਪਾਸੇ ਪਏ ਰੰਗ ਰੋਗਨ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਜੋ ਵੀ ਹੈ ਡਰੈਕਟਰ ਕਿਨ ਡਰੈਕਟਰ ਨੇ ਰੰਗ ਵੀ ਠੀਕੇ ਪੈ ਜਾਂਦੇ ਤੁਹਾਨੂੰ ਕਾਫੀ ਕਰਦੇ 95 ਮਾਡਲ ਆ ਗਈ 1,70,000 2,575 ਸਿੱਧਾ ਐਕਸਾਈਡ ਦੇ ਟਾਇਰ ਆ ਜੋ ਬਿਲਕੁਲ ਸਾਫ ਕੰਡੀਸ਼ਨ ਦੇ 18 ਦੇ ਟਾਇਰ ਤੇ ਉਹਦੇ ਨਾਲ ਆ ਗਈ ਸਵਰਾਜ 855 ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ 2008 ਮਾਡਲ ਆ 3 ਲੱਖ ਤੇ 25000 ਰੁਪਿਆ ਡਿਮਾਂਡ ਆ ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸ ਹੀ ਦਿੱਤੀ ਐ ਕਿ ਆਖੋ ਕਿ ਇਹ ਸਭ ਠੀਕ ਠਾਕ ਆ ਇੱਕ ਗੱਲ ਆ ਪਕ ਕਹਿ ਸਕਦੇ ਆ ਕਿ ਇਹ ਟਾਇਰ ਕਾਫੀ ਕਾਸੇ ਪਏ ਹੋਏ ਆ ਤੇ ਨਾਲ ਆ ਗਿਆ ਜੀ ਸਵਰਾਜ 855 ਇਹਦੇ ਟਾਇਰ ਬਿਲਕੁਲ ਸਾਫ ਕੰਡੀਸ਼ਨ ਦੇ ਪਏ ਆ ਜੀ ਇਹ 2009 ਮਾਡਲ ਆ ਜੀ 3 ਲੱਖ ਤੇ 70000 ਰੁਪਇਆ ਮਾਲਕ ਦੀ ਡਿਮਾਂਡ ਆ ਜੀ ਉਹਦੇ ਨਾਲ ਆ ਗਿਆ ਸਵਰਾਜ 735 ਟਾਇਰ ਸਾਫ ਕੰਡੀਸ਼ਨ ਦੇ ਬੈਕਸਾਈਡ ਦੇ 95 ਮਾਡਲ ਆ 1 ਲੱਖ 45000 ਰੁਪਇਆ ਦਾ ਮਾਡਲ ਉਸ ਦੇ ਨਾਲ ਸਾਹਮਣੇ ਟ੍ਰੈਕਟਰ ਵੀ ਦਾ ਪਨ ਦਿਖਾਈ ਦੇ ਰਹੀ ਆ ਰਗਨ 605 ਐਮ ਆਰਐਫ ਦੇ ਟਾਇਰ 16 ਦੇ ਟਾਇਰਾਂ ਚਾਹਾਂ ਟਾਇਰਾਂ ਦੀ ਕੰਡੀਸ਼ਨ ਸਾਫ਼ ਹੈ ਆਪਾਂ 60% ਪੈਸੇ ਗੱਡੀ ਕਹਿ ਸਕਦੇ ਇਹਨਾਂ ਕੋ ਬਗੈਰਾ ਲੱਗਿਆ ਹੋਇਆ 2013 ਮਾਡਲ ਦਾ 4 ਲੱਖ 97000 ਰੁਪਏ ਮਾਲਕ ਦੀ ਦਮਾੜਾ ਰੰਗ ਰੋਗ ਨਾ ਟਰੈਕਟਰ ਪੂਰਾ ਹੀ ਸਾਫ਼ ਉਸ ਦੇ ਨਾਲ ਆ ਗਿਆ 855 2013 ਮਾਡਲ 4 ਲੱਖ 95000 ਰੁਪਏ ਦੀ ਮੰਗ ਆ ਪੀਪੀ 29 ਮੰ ਇਹ ਮੌਕਾ ਦਾ ਹੀ ਨੰਬਰ ਹੈ ਉਖ ਲਈ ਤੋਂ ਪਾਵਰ ਸਟੀਅਰ ਨਾਲ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹਾਲੇ ਉਸ ਦੇ ਨਾਲ ਆ ਗਿਆ 2008 ਮਾਡਲ ਹਨ ਲੱਖ ਤੇ 10000 ਰੁਪਏ ਅਨੁਮਾਨ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ ਪੰਜਾਬ ਨੰਬਰ ਹੈ 10 ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਹੈ ਜੀ ਬੈਕ ਸਾਈਡ ਦੇ ਟਾਇਰ ਪੋਲੋ ਦੇ 13 ਦੇ ਟਾਇਰਾਂ ਜਰ ਪੰਜਾਬ ਨੰਬਰ ਹੈ ਜੀ ਪੀ ਵੀ 43 ਉਸ ਤੇ ਨਾਲ ਆ ਗਈ 265 99 ਮਾਡਲ ਆ 1 ਲੱਖ ਤੇ 20000 ਰੁਪਏ ਮਾਲਕ ਨੇ ਡਿਮਾਂਡ ਹੈ ਟਾਇਰ ਜੋ ਇਸ ਦੇ ਖਸਕੋ ਚੁੱਕ ਕੇ ਉਦੇ ਨਾਲ ਆ ਗਿਆ 735 99 ਮਾਡਲ 115000 ਰੁਪਏ ਡਿਮਾਂਡ ਹੈ ਫੈਰਾਂ ਦੀ ਕੰਡੀਸ਼ਨ ਚੀਕਾ ਕੇ ਉਦੇ ਨਾਲ ਆ ਗਿਆ 750 2001 ਐਕਸ ਮਾਡਲ ਆ ਰੰਗ ਰੋਗਨ ਤਾਂ ਇਸ ਦਾ ਤੁਸੀਂ ਦੇਖ ਸਕਦੇ ਹੋ ਜੋ ਵੀ ਹੈ ਟਾਇਰ ਸਭ ਐਕਸਰਸ ਦੇ ਸਾਫ ਹੈ 249000 ਰੁਪਏ ਮਾਲਕ ਨੇ ਡਿਮਾਂਡ ਰੱਖੀ 750 ਦੀ ਉਦੇ ਨਾਲ ਆ ਗਿਆ 3630 ਨਿਊ ਹਾਲੈਂਡ ਵਾਲਾ ਦਾ ਬੀਕੇਟੀ ਦੇ 14ਾਂ ਚ 16ਾਂ ਦੇ 14ਾਂ ਚ ਰੰਗ ਰੋਗ ਹੁੰਦਾ ਵੀ ਟਰੈਕਟਰ ਸਾਫ ਆ ਪੰਜਾਬ ਨੰਬਰ 2000 8 ਮਾਡਲ ਆ 3 ਲੱਖ ਤੇ 65000 ਰੁਪਏ ਮੰਗਤ ਹੈ ਟਰੈਕਟਰ ਦੇਖਣ ਚ ਬਿਲਕੁਲ ਸਾਫ ਹੈ ਉਹਦੇ ਚਾਹਲੇ ਦਾ ਲਾਗ ਹੋਣਾ ਹੈ ਉਹਦੇ ਨਾਲ 2008 ਮਾਡਲ ਆ 3 ਲੱਖ ਤੇ 22000 ਰੁਪਏ ਡਿਮਾਂਡ ਹੈ ਟਾਇਰ ਚਾਰੇ ਬਿਲਕੁਲ ਨਵੇਂ ਹੈ ਤੇ ਰੰਗ ਰੋਗ ਹੁੰਦਾ ਵੀ ਟਰੈਕਟਰ ਪੂਰੇ ਸਾਫ ਆ ਪੰਜਾਬ ਨੰਬਰ ਪੀਪੀ ਇتنا ਲੱਗੇ 50 50 D 2014 ਮਾਡਲ ਹੈ 4 ਲੱਖ ਤੇ 55000 ਰੁਪਏ ਮਾਰਕੀਟ ਦੀ ਮੰਗ ਪੰਜਾਬ ਨੰਬਰ ਤੇ ਚਾਰੇ ਟਾਇਰ ਬਿਲਕੁਲ ਨਵੇਂ ਇਹਦੇ ਨਾਲ ਲੱਗੇ 3600 ਫੋਰਡ ਨਵੇਂ ਟਾਇਰਾਂ ਦੇ ਡਰੈਕਟਰ ਆ ਪਰ ਰੰਗ ਤੁਸੀਂ ਦੇਖ ਸਕਦੇ ਹੋ ਜੋ ਵੀ ਐਸਾ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ ਤੇ 99 ਮਾਡਲ 1 ਲੱਖ 50000 ਰੁਪਏ ਦੀ ਮੰਗ ਆ ਬਾਜ਼ਾਰ ਵਿੱਚ ਕੰਨ ਨਾਲ ਆ ਗਿਆ 2010 ਮਾਡਲ 3,95,000 ਰੁਪਏ ਦੀ ਮੰਗ ਪਾਵਰ ਸਪੀਡ ਟਾਇਰਾਂ ਹਨ ਜੀ ਬਿਲਕੁਲ ਸਾਫ ਹੈ ਪੰਜਾਬ ਨੰਬਰ BB 62 ਦਿਨਾਂ 24 ਆ ਗਿਆ 799 ਮਾਡਲ ਲਖ ਲਾ 3000 ਰੁਪਏ ਦੀ ਮੰਗ ਬੈਕ ਸਾਈਡ ਦੇ ਟਾਇਰਾਂ ਵੀ ਜੋ ਕੰディション ਸਾਫ ਪਈ ਹੈ ਪੰਜਾਬ ਨੰਬਰ BB ਤੇ ਕੰਨ ਨਾਲ ਆ ਗਿਆ 573 ਰੰਗ ਰੋਮਾਂ ਤੋਂ ਵੀ ਦੇਖ ਸਕਦੇ ਜੋ ਵੀ ਐਡਾ ਬੈਕਸਾਈਡ ਦੇ ਕੈਰੀਰ ਸਾਈਕਲ ਤੇ ਅਗਰ ਆਪਾਂ ਦੇਖਾ। ਇਹਦੇ ਨਾਲ ਆ 4% ਪੂਰਾ ਅਗਸਤਾਨ ਨੇ ਮਾਡਲ 17000 ਰੁਪਏ ਦੀ ਮੰਗ। ਕਾਰਾਂ ਨਿਕ ਨਹੀਂ ਉਠਾ ਕੇ। ਪੰਜਾਬ ਨੰਬਰ PP42 ਇਹਦੇ ਨਾਲ ਅਗੇ 855 8370 ਰੁਪਏ ਸਰ ਪਰਟਰ کہہ ਸਕਦੇ। ਪਹਿਲੇ ਨਾਮ ਆ ਫਰਸਟ ਪਾਰਟੀ ਦੇ 2000 ਰੁਪਏ ਦਾ ਮਾਡਲ ਆ 3 ਵਾ। 79000 ਰੁਪਏ ਮਾਲਕਾਂ ਦੀ ਦਮਾਨ ਆ। टैक्टर साफ दो हज़ार रुपया मालकानी उस आ गए दो हजार दो मॉडल अर्जन छः सौ पांच दो लख सत्तर हज़ार रुपये मालकानी कमा उस आ गए फार्म सट ਨਮੇ ਮਾਡਲ ਐਕਸ ਲੱਖ 85000 ਰੁਪਏ ਮਾਲਕਾਂ ਦੀ ਦਮਾੜਾ ਲੈ ਰਾਂ ਦੇ ਕੰਡੀਸ਼ਨ ਠੀਕ-ਠਾਕ ਬਈ ਹੈ ਉਹਦੇ ਨਾਲ ਆਗੇ 911 ਅਜੇ ਟੈਰਨ ਗਣੀਸ਼ ਵਿੱਚ ਠੀਕ-ਠਾਕ ਰੰਗ ਰੋਗੰਦ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਮਾਡਲ 2002 ਦਾ 2 ਲੱਖ ਤੇ 55000 ਰੁਪਏ ਦਮਾੜਾ ਉਹਦੇ ਨਾਲ ਆਗੇ 26594 ਮਾਡਲ 1 ਲੱਖ ਤੇ 45000 ਰੁਪਏ ਮਾਲਕਾਂ ਦੀ ਦਮਾੜਾ ਪੰਜਾਬ ਨੰਬਰ BB 50 ਤੇ ਨਾਲ ਆਗੇ 265 ਨਵੇਂ ਟਾਇਰਾਂ ਚਾਹੀਦੇ ਬਿਲਕੁਲ ਸਰਪੰਚ ਪੀਵੀ 31 ਪੰਜਾਬ ਨੰਬਰ ਹੈ ਇਹ ਮਾਨਸਾ ਦਾ ਇਹ ਮਾਲਕਾਂ ਦੀ ਡਿਮਾਂਡ 2,40,000 ਰੁਪਇਆ ఇన్ ਮਾਡਲ 2003 ਉਹਨਾਂ ਆ ਰਹੇ 55 ਸਾਲ ਨਿਊ ਹਾਲੈਂਡ ਦਾ ਇਹ ਵੀ ਪੰਜਾਬ ਨੰਬਰ ਹੈ ਰੰਗ ਰੂਪ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ ਕਿਹੋ ਜਿਹੇ ਦਾ ਸ਼ੋਰ ਤਾਂ ਮਿਸਿੰਗ ਹੋਇਆ ਰੰਗ 16 ਦੇ ਟਾਇਰਾਂ 2014 ਮਾਡਲ ਆ 4 ਲੱਖ ਤੇ 55000 ਰੁਪਏ ਦੀ ਮੰਗ ਆ ایਵੀ ਪਾਵਰ ਸਟੇਰ ਨੇ ਇਹਦੇ ਨਾਲ ਆ ਗਿਆ 1975 2006 ਮਾਡਲ 2 ਲੱਖ ਤੇ 55000 ਰੁਪਏ ਦੀ ਮੰਗ ਆ ਟਾਇਰਾਂ ਨੇ ਬਿਲਕੁਲ ਸਾਫ ਕੰਡੀਸ਼ਨ ਦੇ ਡਬਲ ਕਲੱਚ 2000 ਮਾਡਲ ਆ 2 ਲੱਖ 35000 ਰੁਪਏ ਮਾਲਕਾਂ ਦੇ ਦਮਾ ਉਦੇ ਨਾਲ ਆ ਗਈ 93 ਮਾਡਲ 735 1.5 ਲੱਖ ਦੀ ਡਿਮਾਂਡ ਹੈ ਤੇ ਹਰਾਂ ਦੀ ਕੰਡੀਸ਼ਨ ਵਧੀਆ ਸਾਫ਼ ਹੈ ਜਮ ਨੰਬਰ ਹੈ BB31 ਉਸਦੇ ਨਾਲ 735 2000 ਮਾਡਲ ਆ ਗਈ ਇਹਦੀ ਡਿਮਾਂਡ 2 ਲੱਖ ਤੇ 15000 ਰੁਪਏ ਉੱਦੇ ਨਾਲ ਆ ਰਿਹਾ ਇਸਾਰਮ 702000 ਇੱਕ ਮਾਡਲਾਂ 2 ਲੱਖ ਕੀ ਹੈ AR ਦੀ ਹੈ ਮਾਰਕਾਂ ਦੇ ਮਾਡਲ ਹੈ उसके आ गई न टायर कंडीशन बिल्कुल साफ पही है दो हज़ार एक्ट माच का दो लख पचानवे हज़ार रुपया मागानी करना तो पंबर पी जी और आ गई अर्जन छोटू जोड़ा रंग बिल्कुल मिसिंग हो गया जी का तो पांच टायर भी बिल्कुल बैक करना पावर से फ्रंट से एक नवा एक पुराना 12 ਬਰਾਮੜਾ 2 ਲੱਖ 80000 ਰੁਪਏ ਨਮਾਣ ਧੰਨਵਾਦ ਵੀਡੀਓ ਦੇਖਣ ਲਈ ਧੰਨਵਾਦ